ਇੱਕ ਚਾਹ ਵਾਲਾ ਪ੍ਰਧਾਨ ਮੰਤਰੀ ਬਣ ਸਕਦਾ ਹੈ ਤਾਂ ਇੱਕ ਚਾਹ ਵਾਲਾ ਇੱਕ ਪਟਿਆਲੇ ਤੋਂ ਜਿਹੜਾ ਚੁਣਾਵ ਲੜ ਰਿਹਾ, ਉਹ ਚਾਹ ਵਾਲਾ ਕੀ ਇੱਕ ਐਮਪੀ ਕਿਉਂ ਨਹੀਂ ਬਣ ਸਕਦਾ?
ਲੋਕਾਂ ਦੇ ਮੁੱਦੇ ਕਿਹੜੇ ਨੇ?
ਜਿਹੜੇ ਮੁੱਦੇ ਨੇ ਉਹ ਹੈਗੇ ਨੇ ਗਰੀਬਾਂ ਲਈ, ਚਾਹੇ ਤੁਸੀਂ ਉਹ ਲਾ ਲਓ ਰੇਹੜੀ ਫੜੀ ਵਾਲੇ ਹੋ ਗਏ, ਉਹਨਾਂ ਨੂੰ ਪੱਕੇ ਬੂਥ ਦੇਣਾ। ਇਹ
ਨੌਕਰੀ ਮੌਜੂਦਾ ਸਰਕਾਰ ਨੇ ਨਹੀਂ ਦਿੱਤੀ ਜਿਹੜੀ ਤੁਹਾਨੂੰ ਆਉਣਾ ਪੈ ਗਿਆ ਇਸ ਦੇ ਵਿੱਚ?
ਬਿਲਕੁਲ ਨਹੀਂ ਦਿੱਤੀ ਸਰਕਾਰ। ਮੈਨੂੰ ਦੱਸ ਦੇਵੇ ਕਿੰਨੀਆਂ ਨੌਕਰੀਆਂ ਦਿੱਤੀਆਂ। ਜੇ ਨੰਨ੍ਹਾ ਲੋਕ ਸਭਾ ਤੋਂ ਜਿੱਤ ਕੇ ਦਿੱਲੀ ਜਾਂਦਾ ਹੈ, ਜਨ ਪਟਿਆਲੇ ਦੀ ਜਨਤਾ ਜੇ ਨੰਨੇ ਨੂੰ ਭੇਜਦੀ ਹੈ ਤਾਂ ਨੰਨ੍ਹਾ ਤੁਹਾਡੇ ਲਈ ਡਟ ਕੇ ਲੜੇਗਾ।
ਕਿਵੇਂ ਭਰੋਸਾ ਕਰ ਲਈਏ ਜੇ ਨੰਨ੍ਹਾ ਕੱਲ ਨੂੰ ਮਿਲ ਗਿਆ, ਫਿਰ ਜਾ ਕੇ ਫਿਰ ਕਿਸੇ ਨਾਲ ਸਾਂਝ ਪੈ ਗਈ?
ਇਹ ਉਹ ਨੰਨ੍ਹਾ ਹੋਏਗਾ, ਨੰਨੇ ਦਾ ਛੋਟਾ ਜਿਹਾ ਘਰ ਹੈ, ਜਦੋਂ ਮਰਜ਼ੀ ਗੇਟ ਕੁੰਡੇ ਕੁੰਡਾ ਖੋਲੋ ਤੇ ਨੰਨੇ ਦੇ ਅੰਦਰ ਵੜ ਜਾਓ, ਕੋਈ ਸਿਕਿਉਰਿਟੀ ਨਹੀਂ ਰੋਕੇਗੀ, ਕੋਈ ਕੁਛ ਨਹੀਂ ਕਹੇਗਾ। ਨਹੀਂ ਆ ਸਕਦੇ, ਨੰਨੇ ਨੂੰ ਫੋਨ ਕਰੋ, ਚੌਵੀ ਤੋਂ ਛੱਤੀ ਘੰਟੇ ਦੇ ਵਿੱਚ ਵਿੱਚ ਨੰਨ੍ਹਾ ਤੁਹਾਡੇ ਕੋਲ ਖੁਦ ਹਾਜ਼ਰ ਹੋਏ।
ਇਹ ਹੁਣ ਨੰਨੇ ਨੂੰ ਕੱਲ ਨੂੰ ਚਾਰ ਗਨਮੈਨ ਮਿਲ ਗਏ, ਨੰਨ੍ਹਾ ਤਾਂ ਲੋਕਾਂ ਨੂੰ ਚੁਕਾਉਂਦਾ ਫਿਰੂਗਾ।
ਬਿਲਕੁਲ ਇਹੋ ਜਿਹਾ ਨਹੀਂ ਹੋਏਗਾ। ਨੰਨ੍ਹਾ ਜੇ ਜਿੱਤ ਕੇ ਜਾਊਗਾ, ਨੰਨ੍ਹਾ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਰਿਕਾਰਡ ਹੋਏਗਾ ਕਿ ਨੰਨੇ ਨੇ ਸਭ ਸਾਰੇ ਲੀਡਰਾਂ ਨਾਲੋਂ ਇੱਕ ਹਟ ਕੇ ਕੁਝ ਕੀਤਾ। ਕੰਮ ਮੇਰਾ ਇਹੀ ਚੱਲੂਗਾ ਹਮੇਸ਼ਾ ਲਈ, ਚਾਹ ਦਾ ਕੰਮ ਚੱਲੂਗਾ। ਇਹ ਨਹੀਂ ਹੈ ਪ੍ਰਧਾਨ ਮੰਤਰੀ ਵਰਗਿਆਂ ਨੇ ਹੁਣ ਕੁਰਸੀਆਂ ਤੇ ਬਹਿ ਕੇ ਕਿਹੜੀ ਚਾਹ ਤੇ ਕਿੱਥੇ ਗਈ ਚਾਹ।
ਹੁਣ ਜਾਂਦੇ ਜਾਂਦੇ ਇੱਕ ਨਾਰਾ ਦੇ ਦਿਓ, ਕਿਹੜਾ ਨਾਰਾ ਲੈ ਕੇ ਚੱਲੇ?
ਆ ਗਿਆ ਨੰਨ੍ਹਾ, ਛਾ ਗਿਆ ਨੰਨ੍ਹਾ।
ਲੋਕ ਸਭਾ ਦੋ ਹਜ਼ਾਰ ਚੌਵੀ ਦੇ ਚੋਣ ਕਾਫੀ ਇੰਟਰਸਟਿੰਗ ਰਹਿਣ ਵਾਲੇ ਨੇ। ਇਹ ਇੰਟਰਸਟਿੰਗ ਇਸ ਕਰਕੇ ਵੀ ਰਹਿਣ ਵਾਲੇ ਨੇ ਕਿਉਂਕਿ ਸਿਆਸਤ ਭਖੀ ਹੋਈ ਹੈ, ਵੱਖਰੇ ਵੱਖਰੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਜਿਹੜੇ ਨੇ ਉਤਰਨ ਜਾ ਰਹੇ ਨੇ ਔਰ ਬੜੀ ਛੇਤੀ ਨੋਮੀਨੇਸ਼ਨ ਦੀ ਜਿਹੜੀ ਆ ਸ਼ੁਰੂਆਤ ਹੈ ਉਹ ਹੋ ਚੁੱਕੀ ਹੈਗੀ ਹੈ ਔਰ ਇਹ ਸੱਤ ਦਿਨਾਂ ਦੇ ਵਿੱਚ ਨੋਮੀਨੇਸ਼ਨ ਫਾਈਲ ਹੋਵੇਗੀ। ਵੱਖਰੇ ਵੱਖਰੇ ਜਿਹੜੇ ਉਮੀਦਵਾਰ ਨੇ ਆਪਣੀ ਦਾਅਵੇਦਾਰੀਆਂ ਨੂੰ ਲੈ ਕੇ ਜਿਹੜਾ ਉਹ ਚੋਣ ਮੈਦਾਨ ਦੇ ਵਿੱਚ ਉਤਰਨਗੇ ਔਰ ਰਸਮੀ ਤੌਰ ਦੇ ਉੱਪਰ ਉਮੀਦਵਾਰ ਬਣਨਗੇ। ਔਰ ਇਸ ਉਮੀਦਵਾਰੀ ਦੀ ਦੌੜ ਦੇ ਵਿੱਚ ਵੱਖਰੀ ਵੱਖਰੀ ਪਾਰਟੀਆਂ, ਵੱਡੀ ਵੱਡੀ ਪਾਰਟੀਆਂ ਜਿਹੜੀਆਂ ਨੇ ਉਹ ਇਸ ਦਾ ਹਿੱਸਾ ਨੇ। ਉਹਦੇ ਨਾਲ ਨਾਲ ਆਜ਼ਾਦ ਉਮੀਦਵਾਰ ਵੀ ਜਿਹੜੇ ਨੇ ਉਹ ਖੜੇ ਹੋ ਰਹੇ ਨੇ। ਨੀਰਜ ਨੰਨ੍ਹਾ ਮੇਰੇ ਨਾਲ ਮੌਜੂਦ ਨੇਗੇ। ਨੀਰਜ ਨੰਨ੍ਹਾ ਨੀਟੂ ਸ਼ਟਰਾਂ ਵਾਲੀ ਪਾਰਟੀ ਤੋਂ ਜਿਹੜੇ ਉਮੀਦਵਾਰ ਦੇ ਤੌਰ ਦੇ ਉੱਪਰ ਪਟਿਆਲਾ ਲੜਨ ਜਾ ਰਹੇ ਨੇਗੇ ਔਰ ਨੀਰਜ ਨੰਨ੍ਹਾ ਇੱਕ ਚਾਹ ਦਾ ਕੰਮ ਕਰਦੇ ਨੇ, ਚਾਹ ਦੇ ਵਪਾਰੀ ਨੇ, ਚਾਹ ਬਣਾਉਂਦੇ ਨੇਗੇ ਔਰ ਰਾਜਪੁਰਾ ਦੇ ਵਿੱਚ ਇਹਨਾਂ ਦੀ ਇੱਕ ਛੋਟੀ ਜਿਹੀ ਦੁਕਾਨ ਹੈ, ਉਸ ਦੁਕਾਨ ਤੋਂ ਜਿਹੜਾ ਚਾਹ ਵੇਚਣ ਦਾ ਕੰਮ ਕਰਦੇ ਨੇ। ਇੱਕ ਚਾਹ ਵਾਲੇ ਨੇ ਜਿਹੜਾ ਇਹ ਉਮੀਦ ਜਾਗੀ ਹੈ ਕਿ ਲੋਕ ਸਭਾ ਦੇ ਵਿੱਚ ਜਾਵਾਂ, ਲੋਕਾਂ ਦੇ ਮਸਲੇ ਚੱਕਾਂ। ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਹੋਇਆ ਸੀ ਕਿ ਚਾਹ ਵਾਲਾ ਪ੍ਰਧਾਨ ਮੰਤਰੀ ਦਾ ਜ਼ਿਕਰ ਚੱਲਿਆ ਸੀ, ਇਹ ਨਾਰਾ ਚੱਲਿਆ ਸੀ ਤੇ ਹੁਣ ਜਿਹੜਾ ਇੱਕ ਚਾਹ ਵਾਲਾ ਜ਼ਰੂਰ ਸਾਡੇ ਨਾਲ ਮੌਜੂਦ ਹੈਗਾ। ਨੰਨੇ, ਉਸ ਤੋਂ ਜਿਹੜਾ ਐਕਸਾਈਟਡ ਹੋਇਓ ਕਿਉਂਕਿ ਜੋ ਜਿਸ ਤਰੀਕੇ ਨਾਲ ਐਕਸਪ੍ਰੈਸ਼ਨ ਜੇਕਰ ਕਹਿ ਲਈਏ ਤੇ ਦੋ ਹਜ਼ਾਰ ਚੌਵੀ ਦੇ ਉਹ ਜਿਹੜੇ ਦੋ ਹਜ਼ਾਰ ਚੌਦਾਂ ਦੇ ਵਿੱਚ ਚੋਣ ਹੋਈ ਸੀ ਪ੍ਰਧਾਨ ਮੰਤਰੀ ਨੂੰ ਲੈ ਕੇ, ਕਿ ਉਸ ਤੋਂ ਜਾ ਕੇ ਕਿ ਚਾਹ ਵਾਲਾ ਵੀ ਇੱਕ ਪ੍ਰਧਾਨ ਮੰਤਰੀ ਬਣ ਸਕਦਾ ਤਾਂ ਮੈਂ ਸਾਂਸਦ ਕਿਉਂ ਨਹੀਂ?
ਜੀ ਬਿਲਕੁਲ ਸਹੀ ਗੱਲ ਹੈ। ਜੇ ਇੱਕ ਚਾਹ ਵਾਲਾ ਪ੍ਰਧਾਨ ਮੰਤਰੀ ਬਣ ਸਕਦਾ ਹੈ ਤਾਂ ਇੱਕ ਚਾਹ ਵਾਲਾ ਇੱਕ ਪਟਿਆਲੇ ਤੋਂ ਜਿਹੜਾ ਚੁਣਾਵ ਲੜ ਰਿਹਾ, ਉਹ ਚਾਹ ਵਾਲਾ ਕੀ ਇੱਕ ਐਮਪੀ ਕਿਉਂ ਨਹੀਂ ਬਣ ਸਕਦਾ? ਬਣ ਸਕਦਾ। ਹਾਂਜੀ।
ਕਿਹੜੇ ਲੋਕਾਂ ਦੇ ਮੁੱਦੇ ਸੋਚੇ ਨੇ ਕਿ ਪਟਿਆਲਾ ਲੋਕ ਸਭਾ ਦੇ ਚੋਣ ਨੇ, ਲੋਕਾਂ ਦੇ ਮੁੱਦੇ ਕਿਹੜੇ ਨੇ?
ਮੇਰੇ ਜਿਹੜੇ ਮੁੱਦੇ ਨੇ ਉਹ ਹੈਗੇ ਨੇ ਗਰੀਬਾਂ ਲਈ, ਚਾਹੇ ਤੁਸੀਂ ਉਹ ਲਾ ਲਓ ਰੇਹੜੀ ਫੜੀ ਵਾਲੇ ਹੋ ਗਏ, ਉਹਨਾਂ ਨੂੰ ਪੱਕੇ ਬੂਥ ਦੇਣਾ, ਜਾਂ ਕੋਈ ਮਜ਼ਦੂਰ ਹੀ ਮਜ਼ਦੂਰ ਹੋ ਗਏ, ਉਹਨਾਂ ਨੂੰ ਜਿਵੇਂ ਇੱਕ ਮਜ਼ਦੂਰ ਹੈ, ਉਹ ਦਿਹਾੜੀ ਕਰਨ ਜਾਂਦਾ ਹੈ, ਉਹ ਸਵੇਰੇ ਦਿਹਾੜੀ ਤੇ ਜਾਂਦਾ ਪਰ ਉਹਨੂੰ ਦਿਹਾੜੀ ਨਹੀਂ ਮਿਲਦੀ। ਘਰ ਉਹਨੂੰ ਘਰ ਦਾ ਰਾਸ਼ਨ ਤਾਜ਼ਾ, ਮਜ਼ਦੂਰ ਦਾ ਕੰਮ ਹੁੰਦਾ ਤਾਜ਼ਾ ਰਾਸ਼ਨ ਲੈ ਕੇ ਜਾਣਾ, ਉਹਨੂੰ ਜਦ ਦਿਹਾੜੀ ਨਹੀਂ ਮਿਲਦੀ ਤਾਂ ਉਹ ਘਰ ਕੁਛ ਨਹੀਂ, ਖਾਲੀ ਹੱਥ ਜਾਣਾ ਪੈਂਦਾ ਹੈ। ਤਾਂ ਘਰ ਜਦੋਂ ਉਹਨਾਂ ਦੇ ਜਵਾਕ ਭੁੱਖੇ ਰਹਿ ਰਹੇ ਹੁੰਦੇ ਨੇ ਤਾਂ ਬੜਾ ਹੀ ਦੁੱਖ ਹੁੰਦਾ ਹੈ। ਤਾਂ ਮੇਰਾ ਇਹ ਮੁੱਦਾ ਵੀ ਰਹੂਗਾ ਕਿ ਉਹਨਾਂ ਮਜ਼ਦੂਰਾਂ ਲਈ ਕਿ ਇੱਕ ਦਿਹਾੜੀ ਸਰਕਾਰ ਦੇ ਵੱਲੋਂ ਲਿਆ ਕੇ ਉਹਨਾਂ ਨੂੰ ਦਿੱਤੀ ਜਾਵੇ ਡੇਲੀ ਦੀ। ਮੇਰੇ ਇਹ ਮੁੱਦੇ ਜ਼ਰੂਰ ਰਹਿਣਗੇ। ਇੱਕ ਮੰਨ ਲਓ ਤੁਸੀਂ ਇੱਕ ਤਬਕਾ ਇਹੋ ਜਿਹਾ, ਸਰਕਾਰੀ ਨੌਕਰੀਆਂ ਨੌਜਵਾਨਾਂ ਨੂੰ, ਸਰਕਾਰਾਂ ਬੜੇ ਵੱਡੇ ਵੱਡੇ ਵਾਅਦੇ ਕਰਦੀਆਂ ਨੇ ਕਿ ਅਸੀਂ ਨੌਜਵਾਨਾਂ ਨੂੰ ਨੌਕਰੀਆਂ ਦੇ ਰਹੇ ਹਾਂ, ਮੈਰਿਟ ਦੇ ਆਧਾਰ ਤੇ ਨੌਕਰੀਆਂ ਦੇ ਰਹੇ ਹਾਂ। ਮੈਂ ਸਰਕਾਰਾਂ ਨੂੰ ਇਹ ਪੁੱਛਣਾ ਚਾਹੂੰਗਾ ਕਿ ਤੁਸੀਂ ਉਹਨਾਂ ਨੌਜਵਾਨਾਂ ਵਾਲੇ ਕਦੀ ਝਾਤ ਮਾਰੀ ਹੈ ਕਿ ਜਿਹੜੇ ਨੌਜਵਾਨ ਆਪਣੇ ਘਰ ਦੀਆਂ ਕਿਸੇ ਮਜਬੂਰੀਆਂ ਕਾਰਨ ਪੜ੍ਹ ਲਿਖ ਨਹੀਂ ਸਕਦੇਗੇ, ਉਹ ਵਿਚਾਰੇ ਅਨਪੜ੍ਹ ਰਹਿ ਜਾਂਦੇ ਨੇ, ਉਹਨਾਂ ਨੂੰ ਨੌਕਰੀਆਂ ਕੌਣ ਦੇਣਗਾ? ਉਹ ਇੱਕ ਦਿਹਾੜੀ ਲੱਪੇ ਜੋਗੇ ਰਹਿ ਜਾਂਦੇ ਨੇ, ਹੋਰ ਸਾਰੀ ਉਮਰ ਉਹ ਦਿਹਾੜੀ ਤੱਕ ਹੀ ਰਹਿ ਸੀਮਤ ਰਹਿ ਜਾਂਦੇ ਨੇ। ਮੇਰਾ ਉਹਨਾਂ ਦਾ ਮੁੱਦਾ ਰਹੇਗਾ ਕਿ ਮੈਂ ਉਹਨਾਂ ਵਾਸਤੇ ਨੌਕਰੀਆਂ ਲੈ ਕੇ ਆਵਾਂ, ਉਹਨਾਂ ਨੂੰ ਚਾਹੇ ਚੌਥੇ ਦਰਜੇ ਦੀ ਨੌਕਰੀ ਲੈ ਕੇ ਦੇਵਾਂ। ਇਹ
ਨੌਕਰੀ ਮੌਜੂਦਾ ਸਰਕਾਰ ਨੇ ਨਹੀਂ ਦਿੱਤੀ ਜਿਹੜੀ ਤੁਹਾਨੂੰ ਆਉਣਾ ਪੈ ਗਿਆ ਇਸ ਦੇ ਵਿੱਚ?
ਬਿਲਕੁਲ ਨਹੀਂ ਦਿੱਤੀ ਸਰਕਾਰ। ਮੈਨੂੰ ਦੱਸ ਦੇਵੇ ਕਿੰਨੀਆਂ ਨੌਕਰੀਆਂ ਦਿੱਤੀਆਂ, ਕੋਈ ਨੌਕਰੀ ਨਹੀਂ ਦਿੱਤੀ ਗਈ। ਇਹ ਤਾਂ ਆਮ
ਕਿਹੜੀ ਸਰਕਾਰ ਦੀ ਗੱਲ ਕਰਦੇ ਹੋ? ਕੇਂਦਰ ਦੀ ਗੱਲ ਕਰਦੇ ਹੋ, ਪੰਜਾਬ ਦੀ ਗੱਲ ਕਰਦੇ ਹੋ?
ਮੈਂ ਕਹਿੰਦਾ ਚਾਹੇ ਤੁਸੀਂ ਕੇਂਦਰ ਸਰਕਾਰ ਦੀ ਗੱਲ ਕਰ ਲਓ, ਚਾਹੇ ਤੁਸੀਂ ਪੰਜਾਬ ਸਰਕਾਰ ਦੀ ਗੱਲ ਕਰ ਲਓ, ਇਹ ਸਾਰੀਆਂ ਚਾਹੇ ਪਾਰਟੀਆਂ ਇੱਕੋ ਥਾਲੀ ਦੇ ਚੱਟੇ ਬੱਟੇ ਨੇ। ਚਾਹੇ ਤੁਸੀਂ ਕਾਂਗਰਸ ਲਾ ਲਓ, ਬੀਜੇਪੀ ਲਾ ਲਓ, ਆਪ ਲਾ ਲਓ, ਇਹ ਸਭ ਰਲੇ ਮਿਲੇ ਹੁੰਦੇ ਨੇ। ਇਹਨਾਂ ਦੀ ਆਪਸੀ ਸਾਂਠ-ਗਾਂਠ ਹੋ ਜਾਂਦੀ ਹੈ। ਪਹਿਲਾਂ ਤਾਂ ਵੱਡੇ ਵੱਡੇ ਵਾਅਦੇ ਕਰ ਲੈਂਦੀਆਂ ਨੇ, ਫਿਰ ਜਦੋਂ ਇਹ ਮਿਲ ਜਾਂਦੇ ਨੇ ਫਿਰ ਕਿਹੜੀਆਂ ਨੌਕਰੀਆਂ, ਕੁਛ ਨਹੀਂ ਰਹਿੰਦਾ ਗਾ। ਪਰ ਮੈਂ ਵਾਅਦਾ ਕਰਦਾ, ਜੇ ਨੰਨ੍ਹਾ ਲੋਕ ਸਭਾ ਤੋਂ ਜਿੱਤ ਕੇ ਦਿੱਲੀ ਜਾਂਦਾ, ਜਨ ਪਟਿਆਲੇ ਦੀ ਜਨਤਾ ਜੇ ਨੰਨੇ ਨੂੰ ਭੇਜਦੀ ਹੈ ਤਾਂ ਨੰਨ੍ਹਾ ਤੁਹਾਡੇ ਲਈ ਡਟ ਕੇ ਲੜੇਗਾ, ਡਟ ਕੇ ਤੁਹਾਡੇ ਬਣਦੇ ਹੱਕ ਲੈ ਕੇ ਆਏਗਾ।
ਕਿਵੇਂ ਭਰੋਸਾ ਕਰ ਲਈਏ ਜੇ ਨੰਨ੍ਹਾ ਕੱਲ ਨੂੰ ਮਿਲ ਗਿਆ, ਫਿਰ ਜਾ ਕੇ ਫਿਰ ਕਿਸੇ ਨਾਲ ਸਾਂਝ ਪੈ ਗਈ, ਨੰਨੇ ਨੇ ਯਾਰੀ ਪਾ ਲਈ, ਨੰਨੇ ਨੇ ਦੋਸਤੀ ਕਰ ਲਈ?
ਮੈਂ ਇਹੀ ਗੱਲ ਕਹਿਣਾ ਚਾਹੂੰਗਾ, ਵੱਡੇ ਵੱਡੇ ਲੀਡਰ ਇਹੋ ਜਿਹਾ ਧੋਖਾ ਕਰ ਸਕਦੇ ਨੇ, ਇੱਕ ਛੋਟਾ ਨੰਨ੍ਹਾ, ਚਾਹ ਵਾਲਾ ਨੰਨ੍ਹਾ, ਇਹ ਉਹ ਚਾਹ ਵਾਲਾ ਨਹੀਂ ਹੋਏਗਾ ਜਿਹੜਾ ਇੱਕ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਮਿਲ ਕੇ ਅੱਜ ਲੋਕਾਂ ਨੂੰ ਮਿਲਦਾ ਤੱਕ ਨਹੀਂ। ਇਹ ਉਹ ਨੰਨ੍ਹਾ ਹੋਏਗਾ, ਨੰਨੇ ਦਾ ਛੋਟਾ ਜਿਹਾ ਘਰ ਹੈ, ਜਦੋਂ ਮਰਜ਼ੀ ਗੇਟ ਕੁੰਡੇ ਕੁੰਡਾ ਖੋਲੋ ਤੇ ਨੰਨੇ ਦੇ ਅੰਦਰ ਵੜ ਜਾਓ, ਕੋਈ ਸਿਕਿਉਰਿਟੀ ਨਹੀਂ ਰੋਕੇਗੀ, ਕੋਈ ਕੁਛ ਨਹੀਂ ਕਹੇਗਾ। ਨਹੀਂ ਆ ਸਕਦੇ, ਨੰਨੇ ਨੂੰ ਫੋਨ ਕਰੋ, ਚੌਵੀ ਤੋਂ ਛੱਤੀ ਘੰਟੇ ਦੇ ਵਿੱਚ ਵਿੱਚ ਨੰਨ੍ਹਾ ਤੁਹਾਡੇ ਕੋਲ ਖੁਦ ਹਾਜ਼ਰ ਹੋਏਗਾ।
ਇਹ ਤੇ ਬਾਈ ਦੀ ਚੋਣਾਂ ਦੇ ਵਿੱਚ ਵੀ ਹੋਇਆ ਸੀ, ਕਹਿੰਦੇ ਅਸੀਂ ਆਮ ਲੋਕ ਆ, ਆਮ ਲੋਕਾਂ ਦੇ ਵਿੱਚ ਜਾਂਦੇ ਆ, ਛੋਟੀ ਗੱਡੀਆਂ ਦੇ ਵਿੱਚ ਆਉਂਦੇ ਆ, ਨਾ ਕੋਈ ਸਿਕਿਉਰਿਟੀ, ਨਾ ਕੋਈ ਅਮਲਾ, ਨਾ ਕੋਈ ਸੰਭਲਾ, ਕੋਈ ਨੇੜੇ ਤੇੜੇ ਨਹੀਂ ਆਉਂਦਾ। ਹੁਣ ਨੰਨੇ ਨੂੰ ਕੱਲ ਨੂੰ ਚਾਰ ਗਨਮੈਨ ਮਿਲ ਗਏ, ਨੰਨ੍ਹਾ ਤਾਂ ਲੋਕਾਂ ਨੂੰ ਚੁਕਾਉਂਦਾ ਫਿਰੂਗਾ।
ਬਿਲਕੁਲ ਇਹੋ ਜਿਹਾ ਨਹੀਂ ਹੋਏਗਾ। ਨੰਨ੍ਹਾ ਜੇ ਜਿੱਤ ਕੇ ਜਾਊਗਾ, ਨੰਨ੍ਹਾ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਰਿਕਾਰਡ ਹੋਏਗਾ ਕਿ ਨੰਨੇ ਨੇ ਸਭ ਸਾਰੇ ਲੀਡਰਾਂ ਨਾਲੋਂ ਇੱਕ ਹਟ ਕੇ ਕੁਝ ਕੀਤਾ। ਉਹ ਨੰਨ੍ਹਾ ਗਰੀਬਾਂ ਦੇ ਨਾਲ ਹੈ, ਗਰੀਬਾਂ ਦੀ ਵੋਟ ਲੈ ਕੇ ਜਿੱਤੇਗਾ ਔਰ ਗਰੀਬਾਂ ਦੇ ਨਾਲ ਹੀ ਰਹੇਗਾ, ਉਹਨਾਂ ਦੇ ਨਾਲ ਹੀ ਉੱਠ ਬੈਠ ਕਰਕੇ ਖਾਏ ਪੀਏਗਾ, ਕਦੀ ਵੱਡੇ ਵੱਡੇ ਘਰਾਣਿਆਂ ਦੇ ਨਾਲ ਰਲ ਕੇ ਨਹੀਂ ਬੈਠੇਗਾ, ਸਿਰਫ ਗਰੀਬਾਂ ਦੇ ਵਿੱਚ ਜਾ ਕੇ ਬੈਠੇਗਾ। ਜਿੱਤਣ ਤੋਂ ਬਾਅਦ ਪਹਿਲਾਂ ਨਹੀਂ ਕਹਿ ਰਿਹਾ, ਜਿੱਤਣ ਤੋਂ ਬਾਅਦ ਨੰਨ੍ਹਾ ਗਰੀਬਾਂ ਦੇ ਵਿੱਚ ਜਾ ਕੇ ਉਹਨਾਂ ਨਾਲ ਖਾਏ ਪੀਏਗਾ, ਉਹਨਾਂ ਨਾਲ ਉੱਠੇ ਬੈਠੇਗਾ।
ਕਿਉਂ ਪਹਿਲਾਂ ਕਿਉਂ ਨਹੀਂ ਜਾਂਦਾ? ਪਹਿਲਾਂ ਕਿਉਂ ਨਹੀਂ ਜਾਂਦਾ? ਲੋਕ ਵੋਟਾਂ ਮੰਗਣ ਲਈ ਪਹਿਲਾਂ ਜਾਂਦੇ, ਤੂੰ ਕਹਿੰਦਾ ਮੈਂ ਜਿੱਤਣ ਤੋਂ ਬਾਅਦ ਜਾਊਂਗਾ।
ਮੈਂ ਤਾਂ ਜਨਤਾ ਨੂੰ ਇਹ ਅਪੀਲ ਕਰਦਾ ਕਿ ਮੈਂ ਇੱਕ ਤੁਹਾਨੂੰ ਦੱਸ ਰਿਹਾ ਕਿ ਮੈਂ ਸਵੇਰੇ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਆਪਣਾ ਕੰਮ ਕਰਦਾ, ਆਪਣਾ ਜੋ ਵੀ ਕਮਾਨਾ ਮੈਨੂੰ ਉਹ ਵੀ ਜ਼ਰੂਰੀ ਹੈ। ਮੈਂ ਆਪਣੇ ਘਰ ਦਾ ਖਰਚਾ ਵੀ ਚਲਾਉਣਾ ਹੈ, ਕਿਉਂਕਿ ਮੈਨੂੰ ਕੋਈ ਐਕਸਟਰੀ ਕੋਈ ਕਮਾਈ ਨਹੀਂ ਹੈਗੀ। ਮੈਂ ਤਾਜ਼ੀ ਕਮਾਨਾ, ਤਾਜ਼ੀ ਖਾਨਾ। ਤਾਂ ਮੈਂ ਇਹੀ ਕਹਿਣਾ ਚਾਹੂੰਗਾ ਕਿ ਨੰਨ੍ਹਾ ਤੁਹਾਡੇ ਨਾਲ ਹੀ ਰਹੂਗਾ ਤੇ ਬਸ ਮੇਰੀ ਇਹ ਅਪੀਲ ਹੈ ਕਿ ਨੰਨ੍ਹਾ ਤੁਹਾਡੇ ਕੋਲ ਹਰ ਘਰ ਘਰ 'ਚ ਨਹੀਂ ਪਹੁੰਚ ਸਕੇਗਾ ਐਤਕੀ ਵੀ ਵੋਟਾਂ ਮੰਗਣ। ਤਾਂ ਇਹੀ ਅਪੀਲ ਹੈ ਕਿ ਤੁਸੀਂ ਇਹ ਨਾ ਸੋਚੋ ਕਿ ਨੰਨ੍ਹਾ ਸਾਡੇ ਕੋਲ ਵੋਟ ਨਹੀਂ ਲੈਣ ਆਇਆ ਤਾਂ ਅਸੀਂ ਨੰਨੇ ਨੂੰ ਕਿਵੇਂ ਵੋਟ ਦੇ ਦਈਏ। ਬਸ ਤੁਸੀਂ ਇਹ ਸੋਚ ਕੇ ਕਹੋ ਕਿ ਇਹ ਲੜਾਈ ਨੰਨੇ ਦੀ ਨਹੀਂ, ਸਾਡੀ ਸਾਰੀ ਜਨਤਾ ਦੀ ਲੜਾਈ ਹੈ ਔਰ ਅਸੀਂ ਇਹ ਲੜਾਈ ਜਿਹੜੀ ਹੈ ਆਪ ਲੜਨੀ ਹੈ ਤੇ ਇੱਕ ਇੱਕ ਵੋਟ ਜਿਹੜੀ ਹੈ ਨੰਨੇ ਦੇ ਹੱਕ 'ਚ ਇੱਕ ਜੂਨ ਨੂੰ ਪਾਣੀ ਹੈ।
ਨੰਨੇ ਦੇ ਹੱਕ ਦੇ ਵਿੱਚ ਵੋਟ ਪਏਗੀ ਕਿਵੇਂ ਜੇ ਨੰਨ੍ਹਾ ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਤਾਂ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਦੁਕਾਨ ਚਲਾਉਂਦਾ। ਬਾਕੀ ਲੀਡਰਾਂ ਦੀ, ਵੱਡੇ ਵੱਡੇ ਲੀਡਰਾਂ ਦੀ ਵੱਡੀ ਵੱਡੀ ਗੱਡੀਆਂ ਦੇ ਵਿੱਚ ਜਾ ਕੇ ਪਸੀਨੇ ਨਿਕਲ ਜਾਂਦੇ ਨੇ, ਕਹਿੰਦੇ ਚੋਣ ਪ੍ਰਚਾਰ ਕਰੇ ਔਖੇ ਔਖੇ ਹੋ ਜਾਂਦੇ ਨੇ। ਤੁਸੀਂ ਕਹਿੰਦੇ ਮੈਂ ਚੋਣ ਪ੍ਰਚਾਰ 'ਚ ਜਾਊਂਗਾ ਨਹੀਂ, ਲੋਕ ਮੈਨੂੰ ਵੋਟ ਪਾਉਣ।
ਨਹੀਂ, ਮੈਂ ਇਹ ਨਹੀਂ ਕਿਹਾ ਕਿ ਮੈਂ ਚੋਣ ਪ੍ਰਚਾਰ 'ਚ ਨਹੀਂ ਜਾਊਂਗਾ। ਮੈਂ ਚੋਣ ਪ੍ਰਚਾਰ 'ਚ ਆਊਂਗਾ, ਹਰ ਹਲਕੇ 'ਚ ਆਊਂਗਾ, ਲੇਕਿਨ ਮੈਂ ਹਰ ਦੁਕਾਨ ਹਰ ਘਰ ਦੇ ਵਿੱਚ ਨਹੀਂ ਆ ਪਾਊਂਗਾ ਕਿਉਂਕਿ ਮੇਰੇ ਕੋਲ ਇੰਨਾ ਬਜਟ ਵੀ ਨਹੀਂ ਹੈਗਾ ਗਾ। ਮੈਂ ਤੁਹਾਨੂੰ ਜਿਵੇਂ ਕਹਿ ਚੁੱਕਿਆ ਕਿ ਮੈਂ ਤਾਜ਼ੀ ਕਮਾਣੀ ਤੇ ਤਾਜ਼ੀ ਖਾਣ ਵਾਲਾ ਹਾਂ, ਔਰ ਨਾ ਹੀ ਮੈਂ ਜੇ ਮੇਰੇ ਕੋਲ ਬਜਟ ਹੁੰਦਾ ਵੀ ਤਾਂ ਮੈਂ ਉਹ ਬਿਲਕੁਲ ਵੀ ਪੈਸਾ ਵੇਸਟ ਨਹੀਂ ਕਰਨਾ, ਕਿਉਂਕਿ ਗਰੀਬਾਂ ਦਾ ਪੈਸਾ ਹੈ, ਉਹ ਗਰੀਬਾਂ ਤੇ ਲੱਗਣਾ ਚਾਹੀਦਾ ਹੈ। ਇਹ ਨਹੀਂ ਹੈ ਕਿ ਇਹ ਵੱਡੇ ਵੱਡੇ ਲੀਡਰ ਰੈਲੀਆਂ ਕਰ ਰਹੇ ਨੇ, ਗੱਡੀਆਂ 'ਚ ਤੇਲ ਪੈਂਦਾ ਲੱਖਾਂ ਕਰੋੜਾਂ ਰੁਪਇਆ। ਤੁਸੀਂ ਸਭ ਤੋਂ ਵੱਡੀ ਗੱਲ ਇਹ ਸੋਚੋ, ਅੱਜ ਜਿਹੜੇ ਲੀਡਰ ਨੇ ਮੰਨ ਲਓ ਇੱਕ ਰੈਲੀ ਤੇ ਲੱਖ ਰੁਪਇਆ ਲਾ ਲਿਆ, ਤਾਂ ਤੁਸੀਂ ਇਹ ਦੇਖੋ ਕਿ ਉਹਨੇ ਜੇ ਅੱਜ ਲੱਖ ਲਾਇਆ ਤਾਂ ਉਹਨੇ ਕੱਲ ਦਸ ਲੱਖ ਪਹਿਲਾਂ ਆਪਣਾ ਕਮਾਉਣਾ ਹੈ, ਫਿਰ ਉਹ ਜਨਤਾ ਵਾਸਤੇ ਸੋਚੇਗਾ। ਹੁਣ ਉਹਨੇ ਪੰਜ ਸਾਲਾਂ 'ਚ ਤਾਂ ਆਪਣਾ ਪੈਸਾ ਪੂਰਾ ਕਰਨਾ ਹੈ, ਆਪਣਾ ਪੈਸਾ ਪੂਰਾ ਕਰਨਾ ਹੈ ਤੇ ਫਿਰ ਜਿਹੜਾ ਆਪਣੀ ਕਮਾਈ ਇਕੱਠੀ ਕਰਨੀ ਹੈ ਉਹ ਜਨਤਾ ਤੇ ਕੀ ਲਾਊਗਾ? ਇਸੇ ਕਰਕੇ ਤਾਂ ਉਹ ਜਨਤਾ ਤੇ ਲਾ ਨਹੀਂ ਪਾਉਂਦੇਗੇ।
ਕੱਲ ਨੂੰ ਨੰਨ੍ਹਾ ਨੇ ਇਹ ਕਰੇ ਨਾ ਕਿ ਆਪਣਾ ਫੰਡ ਜਿਹੜਾ ਲਾਇਆ ਉਹ ਵੀ ਇਕੱਠਾ ਕਰਨ ਲੱਗ ਜੇ ਕਿ ਪਹਿਲਾਂ ਮੈਂ ਜਿਹੜਾ ਲਾਇਆ ਉਹ ਤਾਂ ਅੰਦਰ ਕਰ ਲਾਂ।
ਨਹੀਂ ਨਹੀਂ, ਨੰਨੇ ਨੇ ਦੇਖੋ, ਮੈਂ ਉਹੀ ਗੱਲ ਕਲੀਅਰ ਕਰ ਰਿਹਾ, ਨੰਨੇ ਨੇ ਹਜੇ ਤੱਕ ਜਿੱਦਣ ਦੀ ਕੰਪੇਨਿੰਗ ਚੱਲੀ ਹੈ ਨੰਨੇ ਨੇ ਇੱਕ ਰੁਪਿਆ ਨਹੀਂ ਖਰਚ ਕੀਤਾ ਗਾ ਨਾ, ਕਿਉਂਕਿ ਨੰਨੇ ਦੀ ਜਿਹੜੀ ਸਕੂਟਰੀ ਹੈ ਨਾ, ਨੰਨ੍ਹਾ ਇੱਕ ਐਕਟਿਵਾ ਚਲਾਉਂਦਾ, ਉਹ ਬੈਟਰੀ ਵਾਲੀ ਹੈ। ਨਾ ਤਾਂ ਉਹਦੇ ਤੇ ਮੇਰਾ ਕੋਈ ਤੇਲ ਪਾਣੀ ਦਾ ਖਰਚਾ ਹੈ, ਨਾ ਨੰਨੇ ਨੇ ਕੋਈ ਇੱਕ ਰੁਪਿਆ ਵੀ ਖਰਚ ਕੀਤਾ ਹੈ, ਉਹ ਨਾ ਹੀ ਕਰੂਗਾ। ਜੇ ਮਾੜੀ ਮੋਟੀ ਸਪੋਰਟ ਹੈਗੀ ਹੈ ਜਾਂ ਮਾੜਾ ਮੋਟਾ ਜਿਹੜਾ ਖਰਚਾ ਹੈ ਉਹ ਨੰਨੇ ਦੀ ਜਨਤਾ ਤੇ ਨੰਨੇ ਦੇ ਸਪੋਰਟਰ ਹੀ ਕਰ ਰਹੇ ਨੇ। ਨੰਨੇ ਨੂੰ ਬਿਲਕੁਲ ਖਰਚਾ ਕਰਨ ਨਹੀਂ ਪੈ ਰਿਹਾ। ਇਸ ਕਰਕੇ ਦੂਜੀ ਮੈਂ ਗੱਲ ਇੱਕ ਹੋਰ ਨੰਨ੍ਹਾ ਵਾਅਦਾ ਕਰਕੇ ਜਾ ਰਿਹਾ ਅੱਜ, ਜੇ ਮੈਨੂੰ ਪਟਿਆਲਾ ਲੋਕ ਸਭਾ ਤੋਂ ਜਨਤਾ ਅਗਰ ਜਿਤਾਉਂਦੀ ਹੈ ਤੇ ਮੈਂ ਲੋਕ ਸਭਾ ਪਹੁੰਚਦਾ।
ਆਪਣੀ ਬੈਟਰੀ ਵਾਲੀ
ਤੁਹਾਨੂੰ ਅੱਜ ਤੱਕ ਕਿਸੇ ਲੀਡਰ ਨੇ ਇਹ ਨਹੀਂ ਕਿਹਾ ਹੋਣਾ ਕਿ ਐਮਪੀ ਕੋਟੇ ਦੀ ਇੱਕ ਸਾਲ ਦੀ ਪੰਜ ਕਰੋੜ ਰੁਪਏ ਦੀ ਗ੍ਰਾਂਟ ਆਂਦੀ ਹੈ। ਤਾਂ ਮੈਨੂੰ ਇੱਕ ਵੀ ਵੱਡਾ ਲੀਡਰ ਆ ਕੇ ਇਹ ਕਹਿ ਦੇਵੇ, ਚਾਹੇ ਉਹ ਆਪ ਦਾ, ਚਾਹੇ ਕਾਂਗਰਸ ਦਾ, ਚਾਹੇ ਬੀਜੇਪੀ ਦਾ, ਉਹ ਇਹ ਆ ਕੇ ਕਹਿ ਦੇ ਕਿ ਉਹਨਾਂ ਨੇ ਸਾਲ ਦਾ ਪੰਜ ਕਰੋੜ ਕਿੱਥੇ ਲਾਇਆ।
ਕੋਈ ਪੈਸਾ ਨਹੀਂ ਲਾਉਂਦਾ, ਉਹ ਸਾਰਾ ਸਾਰਾ ਉਹਨਾਂ ਦੀ ਜੇਬਾਂ 'ਚ ਹੁੰਦਾ ਹੈ।
ਹਿਸਾਬ ਕਿਤਾਬ ਦਾ
ਨੰਨਾ ਤੁਹਾਡੇ ਨਾਲ ਵਾਅਦਾ ਕਰਦਾ ਹੈ, ਮੇਰੇ ਕੋਲ ਜੇ ਮੈਂ ਜਿੱਤਦਾ, ਜਿਹੜਾ ਐਮਪੀ ਕੋਟੇ ਦਾ ਪੰਜ ਕਰੋੜ ਦਾ ਸਾਲ ਦਾ ਫੰਡ ਆਏਗਾ, ਉਹ ਇੱਕ ਸਾਲ ਦੇ ਵਿੱਚ ਹੀ ਖਰਚ ਹੋਏਗਾ ਤੇ ਉਹਦਾ ਇੱਕ ਇੱਕ ਰੁਪਏ ਦਾ ਹਿਸਾਬ ਨੰਨਾ ਖੁਦ ਦੇਗਾ ਔਰ ਜਨਤਾ ਨੂੰ ਦੇਗਾ, ਵੱਡੇ ਘਰਾਣੇ ਵਾਲੇ ਨੂੰ ਦੇਗਾ, ਗਰੀਬਾਂ ਦੀ ਜਨਤਾ ਨੂੰ ਦੇਗਾ। ਦੂਜਾ, ਐਮਪੀ ਕੋਟੇ ਦੀ ਲਗਭਗ ਦੋ ਲੱਖ ਰੁਪਏ ਦੇ ਕਰੀਬ ਤਨਖਾਹ ਹੈ। ਇਹ ਵੀ ਤੁਹਾਨੂੰ ਕਿਸੇ ਐਮਪੀ ਨੇ ਨਹੀਂ ਦੱਸੀ ਹੋਣੀ ਅੱਜ ਤੱਕ। ਨੰਨਾ ਤੁਹਾਨੂੰ ਕਹਿ ਰਿਹਾ ਕਿ ਜੇ ਦੋ ਲੱਖ ਰੁਪਏ ਤਨਖਾਹ ਹੈ ਤਾਂ ਨੰਨਾ ਇਮਾਨਦਾਰੀ ਨਾਲ ਕਹਿ ਰਿਹਾ ਕਿ ਉਹ ਦੋ ਲੱਖ ਰੁਪਏ ਦੇ ਵਿੱਚੋਂ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਹਰ ਮਹੀਨੇ ਜਨਤਾ ਦੇ ਉੱਤੇ ਖਰਚ ਹੋਏਗਾ। ਉਹਦਾ ਇੱਕ ਇੱਕ ਰੁਪਏ ਦਾ ਹਿਸਾਬ ਮਿਲੇਗਾ ਕਿ ਨੰਨੇ ਨੇ ਕਿੱਥੇ ਖਰਚ ਕੀਤਾ ਹੈ ਔਰ ਇੱਕ ਨੰਬਰ 'ਤੇ ਖਰਚ ਹੋਏਗਾ, ਕੋਈ ਆਲਤੂ ਫਾਲਤੂ ਖਰਚੇ ਤੇ ਖਰਚ ਨਹੀਂ ਹੋਏਗਾ।
ਨੰਨਾ ਬੜਾ ਪੜ੍ਹ ਕੇ ਆਇਆ ਲੱਗਦਾ, ਹਿਸਾਬ ਕਿਤਾਬ ਲਾ ਕੇ ਆਇਆ, ਸਾਰਾ ਹਿਸਾਬ ਕਿਤਾਬ ਲਾ ਕੇ ਆਇਆ।
ਬਚਿਆ ਜਿਹੜਾ ਵੀਹ ਹਜ਼ਾਰ ਰੁਪਇਆ, ਜਿਹੜਾ ਬਚਿਆ ਵੀਹ ਹਜ਼ਾਰ ਰੁਪਇਆ, ਉਹ ਨੰਨਾ ਕਹਿੰਦਾ ਵੀ ਨੰਨੇ ਨੇ ਫਿਰ ਆਪਣਾ ਵੀ ਜੇ ਕੰਮ ਕਾਰ ਛੱਡ ਕੇ ਕਰਨਾ ਤਾਂ ਉਹ ਆਪਣੇ ਘਰ ਘਰੇਲੂ ਖਰਚੇ ਤੇ ਵੀ ਕਰੇਗਾ।
ਕਹਿੰਦੇ ਤਨਖਾਹ ਵੀ ਤਾਂ ਲੱਗਦੀ ਹੁੰਦੀ ਹੈ ਐਮਪੀ ਦੀ, ਤੇ ਤਨਖਾਹ ਹੁੰਦੀ ਹੁੰਦੀ ਹੈ ਵੀਹ ਹਜ਼ਾਰ, ਇਹ ਤੋਂ ਵੀ ਲੈਣਾ ਜਿਹੜੀ ਗ੍ਰਾਂਟ ਆਣੀ ਹੈ,
ਨਹੀਂ ਨਹੀਂ ਨਹੀਂ, ਜਿਹੜੀ ਗ੍ਰਾਂਟ ਆਣੀ ਹੈ ਉਹ ਪੂਰਾ ਜਨਤਾ ਦੇ ਉੱਤੇ ਲੱਗੇਗਾ।
ਨਾਲੇ ਵੀਹ ਹਜ਼ਾਰ ਦਾ ਹਿਸਾਬ ਵੀ ਲਾ ਲਿਆ ਵਿਚਕਾਰ।
ਜਿਹੜੀ ਮੈਂ ਦੱਸਦਾ ਰਿਹਾ ਜੀ, ਜਿਹੜੀ ਗ੍ਰਾਂਟ ਆਣੀ ਉਹ ਸਾਰੀ ਜਨਤਾ ਦੇ ਉੱਤੇ ਲੱਗਣੀ ਹੈ। ਕੰਮ ਮੇਰਾ ਇਹੀ ਚੱਲੂਗਾ ਹਮੇਸ਼ਾ ਲਈ, ਚਾਹ ਦਾ ਕੰਮ ਚੱਲੂਗਾ। ਇਹ ਨਹੀਂ ਹੈ ਪ੍ਰਧਾਨ ਮੰਤਰੀ ਵਰਗਿਆਂ ਨੇ ਹੁਣ ਕੁਰਸੀਆਂ ਤੇ ਬਹਿ ਕੇ ਕਿਹੜੀ ਚਾਹ ਤੇ ਕਿੱਥੇ ਗਈ ਚਾਹ। ਨੰਨੇ ਦਾ ਪੂਰੇ ਪੰਜ ਸਾਲ ਜਦ ਤੱਕ ਨੰਨਾ ਐਮਪੀ ਰਹੇਗਾ ਚਾਹ ਦਾ ਕੰਮ ਚੱਲੇਗਾ। ਔਰ ਨੰਨੇ ਦਾ ਘਰ ਵੀ ਜਿਹੜਾ ਛੋਟਾ ਜਿਹਾ ਘਰ ਹੈਗਾ ਪੰਜਾਹ ਗੱਜ ਦਾ, ਉਸੇ ਪੰਜਾਹ ਗੱਜ ਦੇ ਘਰ ਦੇ ਵਿੱਚ ਰਹੇਗਾ, ਕੋਈ ਮਹਿਲਾਂ ਦੇ ਵਿੱਚ ਨਹੀਂ ਰਹੇਗਾ। ਹਾਂਜੀ,
ਨੰਨੇ ਨੂੰ ਮਹਿਲ ਮਿਲ ਜਾਣਗੇ?
ਮਿਲਣ ਨਾ ਮਿਲਣ ਉਹ ਕਾਗਜ਼ਾਂ 'ਚ ਮਿਲਣਗੇ, ਪਰ ਨੰਨਾ ਕਦੀ ਨਹੀਂ ਜਾ ਕੇ ਰਹੇਗਾ ਮਹਿਲਾਂ 'ਚ।
ਮਹਿਲ ਤੇ ਕਹਿੰਦੇ ਕੋਈ ਵੀ ਨਹੀਂ ਛੱਡਦਾ ਹੁੰਦਾ ਘਰ, ਜਿਹਨੂੰ ਵੱਡਾ ਮਿਲ ਜਾਏ ਛੋਟੇ ਤੋਂ ਵੱਡਾ।
ਮੈਂ ਤੁਹਾਨੂੰ ਮੈਂ ਤੁਹਾਨੂੰ ਇਹੀ ਗੱਲ ਤਾਂ ਕਹਿ ਰਿਹਾ ਕਿ ਨੰਨਾ ਸਾਰੇ ਲੀਡਰਾਂ ਤੋਂ ਹਟ ਕੇ ਹੈ। ਨੰਨੇ ਨੇ ਜੋ ਕਰਨਾ ਸਾਰਿਆਂ ਤੋਂ ਹਟ ਕੇ ਕਰਨਾ ਹੈ, ਤਾਂ ਕਿ ਜਨਤਾ ਵੀ ਕਹੇ ਕਿ ਅਸੀਂ ਜੇ ਨੇਤਾ ਚੁਣਿਆ ਜਾਂ ਨੰਨੇ ਨੂੰ ਚੁਣਿਆ ਤਾਂ ਬਹੁਤ ਵਧੀਆ ਚੁਣਿਆ, ਜੋ ਸਾਡੇ ਹੱਕਾਂ ਲਈ ਖੜਾ ਹੈ, ਸਾਡੇ ਨਾਲ ਡਟ ਕੇ ਖੜਾ ਹੈ, ਉਸ ਗਰੀਬ ਲੋਕਾਂ ਦੇ ਨਾਲ ਖੜਾ ਹੈ, ਗਰੀਬ ਲੋਕਾਂ ਦੇ ਵਿੱਚ ਬੈਠ ਕੇ ਰੋਟੀ ਖਾਏਗਾ, ਕੋਈ ਵੱਡੇ ਲੀਡਰਾਂ ਦੇ ਵਿੱਚ ਬੈਠ ਕੇ ਨਹੀਂ ਖਾਏਗਾ।
ਅੱਛਾ ਨੰਨਾ, ਇਹ ਨੰਨਾ ਨੰਨਾ ਬਾਰ-ਬਾਰ ਚੱਲ ਰਿਹਾ, ਯਾਦ ਇਹ ਵੀ ਆ ਗਿਆ, ਇੱਕ ਤਾਂ ਨੰਨਾ ਨੰਨਾ ਗਾਣਾ ਸੀਗਾ, ਇਹ ਨੰਨੇ ਨੰਨੇ ਦਾ ਨਾਮ ਨੰਨਾ ਨੰਨਾ ਕਿੱਥੋਂ ਪਿਆ, ਨੰਨਾ ਕਿੱਥੋਂ ਆਇਆ, ਬੱਚੇ ਨੇ ਰੱਖਿਆ, ਕਿਸ ਨੇ ਰੱਖਿਆ ਨੰਨਾ ਨਾਂ?
ਇਹ ਨਾਮ ਤਾਂ ਮੇਰਾ ਵੈਸੇ ਨੀਰਜ ਕੁਮਾਰ ਹੈ ਜੀ। ਤਾਂ ਜਦੋਂ ਅਸੀਂ ਛੋਟੇ ਛੋਟੇ ਖੇਡਦੇ ਹੁੰਦੇ ਸੀਗੇ ਤਾਂ ਦੇਖੋ ਮੇਰੀ ਉਮਰ ਹੈਗੀ ਹੈ ਚੌਂਤੀ ਸਾਲ ਦੀ, ਮੈਂ ਲੱਗਦਾ ਨਹੀਂ ਹੋਵਾਂਗਾ, ਮੈਂ ਹਾਈਟ 'ਚ ਛੋਟਾ, ਤਾਂ ਮੈਨੂੰ ਮੇਰੇ ਯਾਰ ਦੋਸਤ ਸ਼ੁਰੂ ਤੋਂ ਹੀ ਜਿਵੇਂ ਮੇਰੀ ਹਾਈਟ ਛੋਟੀ ਸੀ ਤਾਂ ਮੈਨੂੰ ਉਹਨਾਂ ਨੇ ਨੰਨਾ ਨੰਨਾ ਹੀ ਕਹਿਣਾ ਸ਼ੁਰੂ ਕਰਤਾ ਸੀ। ਤੇ ਅੱਜ ਉਹੀ ਆਵਾਜ਼ ਉੱਠੀ ਹੈ, ਆ ਗਿਆ ਨੰਨਾ ਛਾ ਗਿਆ ਨੰਨਾ। ਪੂਰੇ ਹਟਿਆਲ ਪਟਿਆਲਾ ਲੋਕ ਪੂਰੇ ਪਟਿਆਲਾ ਲੋਕ ਸਭਾ ਦੇ ਵਿੱਚ ਨੰਨਾ ਛਾਇਆ ਹੋਇਆ ਹੈ।
ਪਟਿਆਲ
ਵੱਡੇ ਵੱਡੇ ਲੀਡਰਾਂ ਦੀ ਨੀਂਦ ਹਰਾਮ ਕੀਤੀ ਹੋਈ ਹੈ, ਇਹਨਾਂ ਨੂੰ ਭਾਜੜਾਂ ਪਈਆਂ ਹੋਈਆਂ ਨੇ, ਮੈਨੂੰ ਕਾਲ ਕਰ ਰਹੇ ਨੇ, ਮੇਰੇ ਆਪਣੇ ਕਿਸੇ।
ਅੱਛਾ, ਕਾਲ ਆ ਰਹੇ ਨੇ ਕਿ ਕੌਣ ਕਰ ਰਿਹਾ ਕਾਲ?
ਜੀ, ਵੱਡੇ ਵੱਡੇ ਲੀਡਰਾਂ ਦੇ, ਸਾਰੀਆਂ ਹੀ ਪਾਰਟੀਆਂ ਦੇ ਲੀਡਰਾਂ ਦੇ ਕੋਲ ਆ ਰਹੇ ਨੇ, ਸਾਰੀਆਂ ਪਾਰਟੀਆਂ ਦੇ ਵੱਡੇ ਵੱਡੇ ਲੀਡਰ।
ਕਿਹੜੇ ਲੀਡਰ ਨੇ ਕੀਤੀ ਫੋਨ? ਕਿੱਥੇ ਆਇਆ ਫੋਨ?
ਮੈਂ ਹੁਣੇ ਆਏ ਸੀਗੇ, ਪਰ ਚਲੋ ਹੁਣ ਮੈਂ ਇੰਨਾ ਸ਼ੋਅ ਨਹੀਂ ਕਰਨਾ ਚਾਹੂੰਗਾ।
ਕੀ ਕਹਿੰਦੇ ਕੀ ਨੇ?
ਪੰਜ ਮਿੰਟ ਪਹਿਲਾਂ ਹੀ ਫੋਨ ਆਏ ਸੀ, ਬਸ ਗੱਲ ਕਰਨਾ ਚਾਹੁੰਦੇ ਆ।
ਕਹਿੰਦੇ ਕੀ ਨੇ?
ਮੈਂ ਗੱਲ ਕਰਦਾ ਨਹੀਂਗਾ, ਮੇਰੇ ਨਾਲ ਮੇਰਾ ਯਾਰ ਦੋਸਤ ਹੈ, ਮੈਂ ਉਹਨੂੰ ਕਹਿ ਦਿੰਦਾ ਵੀ ਕਹਦੇ ਹੈ ਨਹੀਂਗਾ ਬਈ।
ਅੱਛਾ, ਪੀਏ ਵੀ ਰੱਖ ਲਿਆ ਮੰਨੇ ਨੇ ਹਲੇ?
ਨਹੀਂ ਨਹੀਂ, ਪੀਏ ਨਹੀਂ ਰੱਖਿਆ, ਮੇਰਾ ਯਾਰ ਦੋਸਤ ਹੈ ਜੀ। ਮੈਂ ਇਹਨੂੰ ਕਹਿ ਦਿੰਦਾ ਕਿ ਉਹਨਾਂ ਨੂੰ ਕਹਿ ਦੇ ਵੀ ਉਹ ਨਹੀਂ ਗੱਲ ਕਰਨਾ ਚਾਹੀਦੀ, ਕਿਉਂਕਿ ਅਸੀਂ ਵੱਡੇ ਲੋਕਾਂ ਨਾਲ ਬਿਲਕੁਲ ਨਹੀਂ ਵਰਤਣਾ ਚਾਹੁੰਦੇਗੇ। ਕਿਸੇ ਗਰੀਬ ਜਨਤਾ ਦਾ ਫੋਨ ਆਵੇ, ਮੈਂ ਇੱਕ ਮਿੰਟ ਦੇ ਵਿੱਚ ਚੱਕਦਾ। ਕੋਈ ਵੀ ਮੈਨੂੰ ਇਹ ਨਹੀਂ ਕਹਿ ਸਕਦਾ ਕਿ ਨੰਨੇ ਨੇ ਸਾਡਾ ਫੋਨ ਨਹੀਂ ਚੱਕਿਆਗਾ। ਤੇ ਬਾਕੀ ਫੋਨ ਆ ਰਹੇ ਨੇ, ਦਬਾ ਰਹੇ ਨੇ। ਇੱਕ ਇੱਕ ਬੱਚੇ ਬੱਚੇ ਨੂੰ ਪਤਾ ਹੈ ਕਿ ਆ ਗਿਆ ਨੰਨਾ।
ਬੱਚਿਆਂ ਦੀ ਤਾਂ ਵੋਟ ਹੀ ਨਹੀਂ ਹੁੰਦੀ। ਬੱਚਿਆਂ ਬੱਚਿਆਂ ਨੇ ਕਿਹੜਾ ਵੋਟ ਪਾਉਣੀ ਹੈ?
ਮੈਂ ਕਹਿ ਉਹ ਮੈਂ ਉਹ ਬੱਚੇ ਬੱਚੇ ਨੂੰ ਪਤਾ ਹੈ। ਮੈਂ ਇਹ ਨਹੀਂ ਕਿਹਾ ਕਿ ਵੋਟ ਹੁੰਦੀ ਹੈ, ਠੀਕ ਹੈ, ਵੋਟ ਅਠਾਰਾਂ ਸਾਲ ਤੋਂ ਉੱਪਰ ਵਾਲੇ ਦੀ ਹੁੰਦੀ ਹੈ, ਲੇਕਿਨ ਬੱਚੇ ਬੱਚੇ ਨੂੰ ਵੀ ਪਤਾ ਹੈ ਕਿ ਨੰਨਾ ਛਾਇਆ ਵਿਆ, ਆ ਗਿਆ ਨੰਨਾ, ਛਾ ਗਿਆ ਨੰਨਾ, ਤਾਂ ਵੋਟ ਸਾਰੀ ਨੰਨੇ ਨੂੰ ਹੀ ਪੈਣ ਜਾ ਰਹੀ ਹੈ।
ਨੰਨੇ ਨੰਨੇ ਬੱਚੇ ਕਹਿ ਦੇਣਗੇ ਆਪਣੇ ਪਾਪੇ ਨੂੰ ਕਿ ਨੰਨੇ ਨੂੰ ਪਾ ਦਿਓ ਵੋਟਾਂ।
ਮੈਂ ਕਹਿੰਦਾ ਗਲੀ ਮਹੱਲੇ ਦੇ ਵਿੱਚ ਨੰਨੇ ਨੰਨੇ ਬੱਚਿਆਂ ਨੇ ਹੀ ਰੌਲਾ ਪਾਇਆ ਹੋਇਆ ਆਪਣੇ ਮਾਂ ਪਿਓ ਨਾਲ, ਵੱਡੇ ਭਰਾਵਾਂ ਭੈਣਾਂ ਨਾਲ ਕਿ ਐਤਕੀ ਵੋਟ ਨੰਨੇ ਨੂੰ ਹੀ ਪਾਣੀ ਹੈ, ਸਾਡੇ ਨੰਨੇ ਨੂੰ ਹੀ ਪਾਣੀ ਹੈ।
ਅੱਛਾ, ਫੰਡ ਕਿੰਨਾ ਕੁ ਇਕੱਠਾ ਕਰ ਲਾ ਲਓਗੇ? ਕੁਝ ਪੈਸੇ ਪੂਏ ਇਕੱਠੇ ਕੀਤੇ ਨੇ?
ਮੈਂ ਤੁਹਾਨੂੰ ਉਹੀ ਗੱਲ ਕਹਿ ਚੁੱਕਿਆ, ਨਾ ਤਾਂ ਮੇਰੇ ਕੋਲ ਫੰਡ ਇਕੱਠਾ ਹੈ ਹੋਇਆ ਤੇ ਨਾ ਹੋਣਾ।
ਕਾਗਜ਼ ਤੇ ਭਰਨੇ ਹੀ ਪੈਣੇ ਆ।
ਉਹ ਮੇਰੇ ਮੈਂ ਤੁਹਾਨੂੰ ਕਹਿ ਤਾਂ ਰਿਹਾ, ਉਹ ਜਨਤਾ ਸਪੋਰਟ ਕਰ ਰਹੀ ਹੈ ਮੇਰੀ, ਮੇਰੇ ਵੋਟਰ ਮੇਰਾ ਸਾਥ ਦੇ ਰਹੇ ਨੇ। ਕਾਗਜ਼ ਅਸੀਂ ਨੌ ਤਰੀਕ ਨੂੰ ਭਰਨ ਜਾ ਰਹੇ ਹਾਂ, ਬਿਲਕੁਲ ਫਤਿਹ ਹੋ ਕੇ ਭਰਾਂਗੇ, ਬੱਲੇ ਬੱਲੇ ਕਰਾਵੇ।
ਫਲੈਕਸਾਂ ਝੰਡੇ ਵੀ ਲਾਊਗਾ ਨੰਨਾ?
ਦੇਖੋ, ਜੇ ਮੇਰੇ ਸਪੋਰਟਰਾਂ ਦੇ ਹੱਥ 'ਚ ਹੈ, ਜੇ ਉਹ ਆਪਣੀ ਮਰਜ਼ੀ ਨਾਲ ਲਾਣਾ ਚਾਹਣਗੇ ਤਾਂ ਉਹ ਲਾ ਸਕਦੇ ਆ। ਮੈਂ ਮੇਰੇ ਵੱਲੋਂ ਕੋਈ ਨਹੀਂ ਹੈ, ਕਿਉਂਕਿ ਮੈਂ ਜਨਤਾ ਦਾ ਵੀ ਚਾਹੋ ਜਾਂ ਆਪਣਾ ਵੀ ਚਾਹੋ, ਇੱਕ ਰੁਪਿਆ ਵੀ ਬਰਬਾਦ ਨਹੀਂ ਕਰਨਾ ਚਾਹੁੰਦਾ। ਜੇ ਪੈਸਾ ਮੇਰੇ ਕੋਲ ਆਊਗਾ ਤਾਂ ਮੈਂ ਉਹ ਵੀ ਜਨਤਾ ਦੇ ਜਿਹੜੇ ਜ਼ਰੂਰੀ ਕੰਮ ਨੇ ਉਹਨਾਂ ਉੱਤੇ ਲਗਾਊਂਗਾ।
ਹੁਣ ਜਾਂਦੇ ਜਾਂਦੇ ਇੱਕ ਨਾਰਾ ਦੇ ਦਿਓ, ਕਿਹੜਾ ਨਾਰਾ ਲੈ ਕੇ ਚੱਲੇ?
ਆ ਗਿਆ ਨੰਨਾ, ਛਾ ਗਿਆ ਨੰਨਾ।
ਤਾਂ ਆ ਗਿਆ ਨੰਨਾ ਤੇ ਛਾ ਗਿਆ ਨੰਨਾ। ਨੰਨਾ ਕਹਿੰਦਾ ਹੈ ਕਿ ਮੈਂ ਆਪਣੀ ਸਕੂਟਰੀ ਦੇ ਉੱਪਰ ਜਾ ਕੇ ਪ੍ਰਚਾਰ ਕਰੂੰਗਾ, ਪ੍ਰਚਾਰ ਕਰਦੇ ਕਰਦੇ ਲੋਕਾਂ ਦੇ ਮਸਲੇ ਦੀ ਗੱਲ ਕਰੂੰਗਾ, ਜਿਹੜੇ ਮੁੱਦੇ ਲੈ ਕੇ ਚੱਲਿਆ ਹਾਂ ਉਸ ਮੁੱਦੇ ਤੇ ਖੜਾ ਰਹੂੰਗਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC News, ਪਟਿਆਲਾ।